ਕਿ ਗੁਰੂ ਕੇ ਵਜ਼ੀਰ ਅਰਦਾਸ ਕਰਦੇ ਨੇ ਇੱਕ ਬੰਦਾ ਐਸਾ ਆ ਗਿਆ ਵੀ ਉਹ ਨੂੰ ਇਤਰਾਜ ਸੀਗਾ ਇਹ ਅਰਦਾਸ ਕਿਉਂ ਕਰਦੇ ਨੇ ਜੀ ਲੋਕ ਇਹਨਾਂ ਨੂੰ 100 200 ਰੁਪਿਆ ਕਿਉਂ ਦਿੰਦੇ ਨੇ ਜੀ ਇੱਕ ਦਿਨ ਕੀ ਹੋਇਆ ਉਸ ਵਿਅਕਤੀ ਦੇ ਆਪਣੇ ਪਿਤਾ ਨੂੰ ਟੈਕ ਹੋ ਗਿਆ ਘਰ ਦੇ ਹਸਪੀਟਲ ਨੂੰ ਭਜੇ ਤੇ ਉਹ ਸੀਸਗੰਨ ਸਾਹਿਬ ਨੂੰ ਭਜਿਆ ਉਹ ਬੰਦਾ ਅੱਜ ਵੀ ਹੈਗਾ ਤੇ ਜਿਹੜੇ ਗੁਰੂ ਕੇ ਵਜ਼ੀਰ ਗ੍ਰੰਥੀ ਦੀ ਮੈਂ ਗੱਲ ਕਰਨ ਲੱਗਿਆ ਉਹ ਵੀ ਅੱਜ ਅੱਜ ਵੀ ਹੈਗਾ ਦੋਵੇਂ ਜਿਉਂਦੇ ਨੇ ਹੁਣ ਉਹਨੇ ਆਪ 200 ਰੁਪਇਆ ਕੱਢ ਕੇ ਕਿਹਾ ਭਾਈ ਸਾਹਿਬ ਮੇਰੀ ਅਰਦਾਸ ਕਰ ਦਿਓ ਮੇਰੇ ਫਾਦਰ ਸਾਹਿਬ ਨੂੰ ਅਟੈਕ ਆਇਆ ਉਹਨੇ ਕਿਹਾ ਜੀ ਪੈਸੇ ਮੈਂ ਨਹੀਂ ਲੈਣੇ ਕਿਉਂਕਿ ਤੁਹਾਡਾ ਕੀ ਪਤਾ ਜਾ ਕੇ ਕਮੇਟੀ ਨੂੰ ਕਹਿ ਦਿਓ ਜੀ ਮੇਰੇ ਤੋਂ 200 ਰੁਪਇਆ ਅਰਦਾਸ ਦਾ ਲੈ ਲਿਆ ਹੁਣ ਉਹਨੂੰ ਵੀ ਲੱਗੇ ਵੀ ਜੇ ਇਹਨੇ ਪੈਸੇ ਨਾ ਫੜੇ ਤੇ ਮੇਰੀ ਅਰਦਾਸ ਨਹੀਂ ਹੋਣੀ ਜਦੋਂ ਇੰਨੇ ਦੇ ਵਿੱਚ ਕਸ਼ਮਕਸ਼ ਵਿੱਚ 1 2 4 ਮਿੰਟ ਗਵਾਚੇ ਹੋਣਗੇ ਅਕੀਰੋਂ ਨੇ ਅਖਿਆ ਵੀ ਮੈਂ ਅੱਜ ਤੋਂ ਬਾਅਦ ਨਹੀਂ ਇਤਰਾਜ ਕਰਦਾ ਤੁਸੀਂ ਮੇਰੀ ਅਰਦਾਸ ਕਰ ਦੋ ਉਹਨੇ ਫਿਰ ਕਿਹਾ ਉਹਨੇ ਕਿਹਾ ਭਾਈ ਸਾਹਿਬ ਸਾਨੂੰ ਜਿਹੜੇ ਅਰਦਾਸ ਕਰਾਉਣ ਆਉਂਦੇ ਨੇ ਨਾ ਉਹ ਆਪਣੇ ਦੁੱਖ ਸੁੱਖ ਨਾਲ ਹੀ ਆਉਂਦੇ ਨੇ ਅਸੀਂ ਕਿਸੇ ਤੋਂ ਮੰਗਦੇ ਨਹੀਂ ਆ ਫਾਦਰ ਸਾਹਿਬ ਬਚ ਗਏ ਮੈਂ ਤੁਹਾਨੂੰ ਗੁਰੂ ਦੀ ਹਜ਼ੂਰੀ 'ਚੇ ਵਿਸ਼ਵਾਸ ਨਾਲ ਕਹਿ ਰਿਹਾ ਬਚਾਇਆ ਗੁਰੂ ਤੇਗ ਬਹਾਦਰ ਨੇ ਬਚਾਇਆ ਉਸ ਵਾਹਿਗੁਰੂ ਨੇ ਥੱਲੇ ਕੰਮ ਕੀਤਾ ਡਾਕਟਰਾਂ ਨੇ ਦਵਾਈਆਂ ਨੇ ਪਰ ਉਸ ਬੰਦੇ ਨੇ ਸਭ ਨੂੰ ਕਿਹਾ ਕਿ ਅਸੀਂ ਸੀਸਗੰਨ ਸਾਹਿਬ ਜਾ ਕੇ ਅਰਦਾਸ ਕਰਾਈ ਸਾਡੇ ਪਿਤਾ ਜੀ ਬਚ ਗਏ ਉਸ ਗ੍ਰੰਥੀ ਦਾ ਤਾਂ ਕਿਸੇ ਨੇ ਜ਼ਿਕਰ ਨਹੀਂ ਕੀਤਾ ਬਾਬਾ ਹਰਬੰਸ ਸਿੰਘ ਜੀ ਹੋਰਾਂ ਦੇ ਕੋਲ ਜਦੋਂ ਕੋਈ ਆਉਂਦਾ ਸੀ ਬਾਬਾ ਜੀ ਅਰਦਾਸ ਕਰ ਦੋ ਉਹ ਕਦੇ ਨਹੀਂ ਸੀ ਕਹਿੰਦੇ ਵੀ ਜਾਓ ਜਾ ਕੇ ਭਾਈ ਰਣਜੀਤ ਸਿੰਘੋਂ ਤੋਂ ਕਰਾ ਲਓ ਉਹ ਕਹਿੰਦੇ ਸੀ ਜਾਓ ਬੰਗਲਾ ਸਾਹਿਬ ਜਾਓ ਜਿਹੜਾ ਭਾਈ ਸਾਹਿਬ ਬੈਠੇ ਹੋਣਗੇ ਉਹਨਾਂ ਕੋਲ ਅਰਦਾਸ ਕਰਾ ਲਓ ਭਾਈ ਸਾਹਿਬ ਸਿਰਫ ਤੁਹਾਡੀ ਅਰਦਾਸ ਕਰ ਸਕਦੇ ਨੇ ਉਹਨਾਂ ਨੇ ਆਪਣੇ ਕੋਲੋਂ ਕੁਝ ਨਹੀਂ ਜੇ ਦੇਣਾ ਜੇ ਸਾਡੇ ਕੋਲ ਕੁਝ ਦੇਣ ਨੂੰ ਹੋਵੇ ਤਾਂ ਅਸੀਂ ਤਾਂ ਆਪਣੀ ਗੱਡੀ ਲਾ ਕੇ ਬਹਿ ਜੀਏ ਦੇਣ ਵਾਲਾ ਗੁਰੂ ਹਰਿਕ੍ਰਿਸ਼ਨ ਸਾਹਿਬ ਹੈ ਕਰਮਾ ਮਾਤਾ ਉਹਦੀਆਂ ਵਰਤਦੀਆਂ ਨੇ ਅਡਮਤ ਉਹਦੀ ਵਰਤ ਨਹੀਂ ਹੈ ਝੋਲੀਆਂ ਉਹਦੇ ਦਰ ਤੋਂ ਭਰਦੀਆਂ ਨੇ ਇਸਤੀਆਬ ਮੰਗਦੇ ਆ ਹੁਣ ਇਹ ਚੀਜ਼ ਉੱਥੇ ਉਹਨਾਂ ਨੇ ਸਾਰੀ ਬੰਦ ਕੀਤੀ ਹੋਈ ਹੈ ਕਦੇ ਸੁਣਿਆ ਵੀ ਤੁਸੀਂ ਅਨੰਦਪੁਰ ਸਾਹਿਬ ਗਏ ਤੇ ਉੱਥੇ ਤੁਸੀਂ ਅਰਦਾਸ ਕਰਾਈ ਲਾ ਉੱਥੇ ਕਰਦਾ ਹੀ ਕੋਈ ਨਹੀਂ ਕਿਉਂਕਿ ਜੇ ਕੋਈ 100 ਪੰਜਾ ਫੜਾਉਂਦਾ ਹੈ ਤੇ ਉਹ ਮੈਨੇਜਰ ਉਸੇ ਵਾਲੇ ਮਗਰ ਭੱਜਾ ਆਉਂਦਾ ਹੈ ਅਗਲਾ ਕਹਿੰਦਾ ਮੈਨੂੰ ਲੋੜ ਹੀ ਨਹੀਂ ਕਰਨਦੀ ਉਹ ਕਿਸੇ ਨਾ ਕਿਸੇ ਪਿੰਡ ਨੂੰ ਕਥਾ ਕਰਨ ਤੁਰੇ ਹੁੰਦੇ ਨੇ ਨਹੀਂ ਤਾਂ ਏਡੇ ਏਡੇ ਦਰਬਾਰ ਹੋਣ ਪੰਜਾਬ ਦੇ ਵਿੱਚ ਤੇ ਉੱਥੇ ਲਾਡੀ ਸ਼ਾਹ ਵਰਗਿਆਂ ਦੀਆਂ ਉੱਥੇ ਪੂਜਾ ਹੋਣ ਕੀ ਤੁਸੀਂ ਮੰਨਦੇ ਹੋ ਵੀ ਗੁਰੂ ਅਰਜਨ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਗੁਰੂ ਨਾਨਕ ਸਾਹਿਬ ਗੁਰੂ ਕਲਗੀਧਰ ਪਿਤਾ ਗੁਰੂ ਹਰਕ੍ਰਿਸ਼ਨ ਸਾਹਿਬ ਗੁਰੂ ਹਰਾਏ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਦਾ ਤਖਤ ਹੋਵੇ ਤੇ ਪੂਜਾ ਉੱਥੇ ਲਾਡੀ ਸ਼ਾਦੀ ਹੋਵੇ ਇਹ ਹੋ ਸਕਦਾ ਹੋਈ ਇਸ ਕਰਕੇ ਰਿਹਾ ਕਿ ਨਾਸਤਕ ਲੋਕ ਜਿਹੜੇ ਨੇ ਉਹ ਇਕੱਠੇ ਹੋ ਗਏ ਨੇ ਮੈਂ ਫਿਰ ਅੱਜ ਤੁਹਾਨੂੰ ਬੇਨਤੀ ਕਰਾਂ ਤੁਹਾਡੇ ਕੋਲ ਅਗਰ ਕੋਈ ਧਾਰਮਿਕ ਸ਼੍ਰੇਣੀ ਹੈ ਤਾਂ ਗੁਰੂ ਤੋਂ ਬਾਅਦ ਸਿਰਫ ਗ੍ਰੰਥ ਹੀ ਹੈ ਬਾਕੀ ਕੋਈ ਨਹੀਂ ਹੈ ਔਰ ਇਹ ਗੁਰੂ ਅਰਜਨ ਸਾਹਿਬ ਨੇ ਆਪ ਸਥਾਪਿਤ ਕੀਤੀ ਹੈ ਗ੍ਰੰਥ ਦੀ ਸੇਵਾ ਵਾਸਤੇ ਇੱਥੇ ਆਉਂਦੇ ਨੇ ਪੰਜਾਬੀ ਬਾਗ ਤੋਂ ਮੇਰੇ ਬੜੇ ਮਿੱਤਰ ਨੇ ਅਨੇਜਾ ਤੁਸੀਂ ਯਕੀਨ ਕਰਨਾ ਜਦੋਂ ਇੱਥੇ ਮੇਰੇ ਕੋਲ ਆਉਣ ਨਾ ਉਹ ਇੱਕੋ ਗੱਲ ਕਹਿੰਦੇ ਨੇ ਕਹਿੰਦੇ ਮੇਰੀ ਮਾਂ ਮੈਨੂੰ ਕਹਿ ਕੇ ਗਈ ਸੀ ਪੁੱਤਰ ਕਦੇ ਗੁਰੂ ਕੋਲੋਂ ਮੰਗਣਾ ਹੋਵੇ ਗੁਰਦੁਆਰੇ ਜਾ ਕੇ ਅੱਖਾਂ ਬੰਦ ਕਰਕੇ ਜਿਹੜਾ ਮਹਾਰਾਜ ਦੀ ਤਾਬਿਆ ਗਰੰਥੀ ਬੈਠਾ ਉਹਨੂੰ ਕਹਿਣਾ ਭਾਈ ਸਾਹਿਬ ਮੇਰੀ ਬਾਬਾ ਜੀ ਨੇ ਇੱਕ ਬੇਨਤੀ ਕਰ ਦਿੱਤੀ ਇਹ ਸਮਝ ਲੈਣਾ ਕੋਦੇ ਤੋਂ ਨੇੜੇ ਹੋਰ ਕੋਈ ਨਹੀਂ ਹੈਗਾ ਅਸੀਂ ਅਸੀਂ ਗਰੰਥੀ ਰੋਲ ਦਿੱਤੇ ਫੜ ਕੇ ਬਾਬਿਆਂ ਮਗਰ ਭੱਜੇ ਫਿਰਦੇ ਆ ਤੇ ਗਰੰਥੀ ਸਿੰਘਾਂ ਦੇ ਲਈ ਸਾਡੇ ਕੋਲੇ ਕੁਝ ਵੀ ਨਹੀਂ ਹੈਗਾ ਬਾਬਾ ਆਵੇ ਭਾਵੇਂ ਕੁੰਜਾ ਯਾਰ ਲੈ ਜੇ ਤੇ ਗਰੰਥੀ ਸਿੰਘ ਲਈ ਸਾਡੇ ਕੋਲੇ ਕੁਝ ਵੀ ਨਹੀਂ ਹੈਗਾ ਜਿਹੜਾ ਵਿਅਕਤੀ ਸਵੇਰ ਤੋਂ ਸ਼ਾਮ ਤੱਕ ਤੁਹਾਡੇ ਪਿੰਡ ਦੀ ਸੁੱਖ ਮੰਗਦਾ ਦੱਸੋ ਕਿਹੜਾ ਬਾਬਾ ਕਿਹੜੇ ਪਿੰਡ ਦੀ ਸੁੱਖ ਮੰਗਦਾ ਜੇ ਅਗਲੇ ਆਪਣੀ ਸੁੱਖ ਮੰਗਦੇ ਨੇ ਉਹ ਤਾਂ ਕਹਿੰਦੇ ਸਾਨੂੰ 13-13 ਦੇ ਦਿਓ ਬਸ ਗ੍ਰੰਥੀ ਸਿੰਘ ਹੈ ਜਿਹੜਾ ਸਵੇਰੇ ਉਹ ਸਪੀਕਰ 'ਚ ਲੱਗਿਆ ਹੁੰਦਾ ਹੈ ਮਹਾਰਾਜ ਨਗਰ ਖੇੜੇ ਤੇ ਆਪਣੀ ਮਿਹਰ ਰੱਖਣੀ ਇਸੇ ਬਾਬੇ ਨੇ ਆ ਕੇ ਤੁਹਾਡੇ ਪਿੰਡ 'ਚ ਰੋਜ਼ ਕਿਹਾ ਸਵੇਰੇ ਸ਼ਾਮੀ ਆ ਕੇ ਇਸ ਨਗਰ ਖੇੜੇ ਤੇ ਆਪਣੀ ਮਿਹਰ ਰੱਖਣੀ